ਮੇਲਾ ਮੇਲੀਆਂ ਦਾ, ਪੈਸਾ ਧੇਲੀਆਂ ਦਾ। ਆਪ ਸਭ ਨੂੰ ਪਤਾ ਕਿ ਜਦੋਂ ਤੁਸੀਂ ਕਿਸੇ ਮੇਲੇ ਤੇ ਪਹੁੰਚਦੇ ਆ ਤੇ ਉੱਥੇ ਤੁਹਾਨੂੰ ਅਣਜਾਣ, ਅਣਪਛਾਤੇ ਜਾਂ ਜਿਨ੍ਹਾਂ ਲੋਕਾਂ ਨੂੰ ਤੁਸੀਂ ਦੇਰ ਬਾਅਦ ਮਿਲਦੇ ਹੋ, ਉਹਨਾਂ ਨਾਲ ਗੱਲਬਾਤ ਕਰਨੀ ਬਣਦੀ ਹੈ। ਅੱਜ ਸਾਡੇ ਨਾਲ ਇਸ ਮੇਲੇ 'ਚ ਹਰਦੇਵ ਸਿੰਘ ਗਰੇਵਾਲ ਜੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਮੈਨੂੰ ਪਤਾ ਲੱਗਾ ਇਹ ਗ੍ਰੀਨ ਪਾਰਟੀ ਵੱਲੋਂ ਵੁਲਵਰਹੈਂਪਟਨ ਤੋਂ ਮੈਂਬਰ ਨੇ। ਗਰੇਵਾਲ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਠਾਕ?
ਬਹੁਤ ਵਧੀਆ। ਸਾਨੂੰ ਪਤਾ ਲੱਗਾ ਕਿ ਤੁਸੀਂ ਇੱਥੇ ਇਸ ਮੇਲੇ ਤੇ ਆ ਕੇ ਆਪਣੇ ਕਾਰਗੁਜ਼ਾਰੀ ਦੀ ਪ੍ਰਦਰਸ਼ਨੀ ਕਰਨ ਜਾ ਰਹੇ ਹੋ।
ਹਾਂਜੀ।
ਕੀ ਤੁਹਾਡੀਆਂ ਡਿਊਟੀਆਂ ਲੱਗੀਆਂ ਜੀ ਇੱਥੇ?
ਆਪਣੇ ਫਰੈਂਡ ਨੇ ਜੀ ਮੋਹਨ ਖਾਨਵਾਲੀਆ।
ਜੀ।
ਤੇ ਇਹ ਆਪਣੇ ਹਮੇਸ਼ਾ ਨਾਲ ਹੁੰਦੇ ਆ। ਉੱਦਾਂ ਮੈਂ ਇੱਥੇ ਨੋਮੀਨੇਸ਼ਨ ਆਫੀਸਰ ਆ ਗ੍ਰੀਨ ਪਾਰਟੀ ਤੋਂ।
ਜੀ।
ਜਿੰਨੇ ਵੀ ਆਪਣੇ ਕੌਂਸਲਰ ਤੇ ਐਮਪੀ ਨੇ, ਇਹਨਾਂ ਸਾਰਿਆਂ ਨੂੰ ਆਪਾਂ ਨੋਮੀਨੇਟ ਕਰਦੇ ਆ।
ਜੀ।
ਇੱਥੇ ਇੱਕ ਕ੍ਰਿਕਟ ਕਲੱਬ ਵੀ ਆ ਪੈਨ, ਉਹਦਾ ਮੈਂ ਚੇਅਰਮੈਨ ਆ।
ਜੀ।
ਤੇ ਅੱਜ ਤਾਂ ਆਪਾਂ ਕਬੱਡੀ ਦੀ ਗੱਲ ਕਰਾਂਗੇ। ਆਪਣੀ ਵੁਲਵਰਹੈਂਪਟਨ ਕਬੱਡੀ ਭਾਜੀ ਹੋਣੀ ਹੈ ਤਾਂ ਸਭ ਤੋਂ ਜ਼ਿਆਦਾ ਸਪੋਰਟ ਕਰਦੇ ਆ। ਮੰਨਾ ਆ ਆਪਣਾ ਤੇ ਆਪਣਾ ਮੁੰਡਾ ਗੋਪੀ ਆ।
ਜੀ।
ਬਾਕੀ ਸਾਰਿਆਂ ਦੇ ਨਾਲ ਰਲ ਮਿਲ ਕੇ ਇਹਦਾ ਕਬੱਡੀ ਵੁਲਵਰਹੈਂਪਟਨ ਨੂੰ ਆਪਾਂ ਸਪੋਰਟ ਕਰ ਰਹੇ ਆ। ਪਰ ਆਹ ਟੂਰਨਾਮੈਂਟ ਜਿਹੜਾ ਆਰਗੇਨਾਈਜ਼ ਕੀਤਾ ਸਾਰਿਆਂ ਨੇ ਰਲ ਕੇ, ਬਹੁਤ ਹੀ ਵਧੀਆ ਕੀਤਾ। ਮੰਨੇ ਨੇ ਬਹੁਤ ਵਧੀਆ, ਮੋਹਨ ਭਾਈ ਨੇ ਬਹੁਤ ਵਧੀਆ ਏਦਾਂ ਕੀਤਾ। ਅਸੀਂ ਇਹਨਾਂ ਦੇ ਨਾਲ ਆ ਕੇ ਇਹਨਾਂ ਦੀ ਜਿੱਦਾਂ ਸਹਿਯੋਗ ਦੇ ਰਹੇ ਆ। ਚਲੋ ਇਲੈਕਸ਼ਨ ਤਾਂ ਹੁੰਦੇ ਰਹਿੰਦੇ ਆ ਲਾਈਫ ਦੇ ਵਿੱਚ, ਇਲੈਕਸ਼ਨ ਆਉਂਦਾ ਜਾਂਦਾ ਰਹਿੰਦਾ। ਹੁਣ ਨੈਕਸਟ ਇਲੈਕਸ਼ਨ ਇੱਥੇ ਵੁਲਵਰਹੈਂਪਟਨ ਦੇ ਵਿੱਚ ਮਈ ਦੇ ਵਿੱਚ ਆਉਣੇ ਆ ਤੇ ਉਹਦੇ ਲਈ ਮੈਂ ਨੋਮੀਨੇਟਿੰਗ ਆਫੀਸਰ ਆ। ਅਸੀਂ ਹੁਣ ਇੱਥੇ ਵਧੀਆ ਵਧੀਆ ਕੈਂਡੀਡੇਟ ਲੱਭ ਕੇ ਏਦਾਂ ਟਰਾਈ ਕਰਾਂਗੇ ਵੀ ਆਪਣੀ ਜਿਹੜੀ ਕਮਿਊਨਿਟੀ ਆ ਉਹਨੂੰ ਅੱਗੇ ਲੈ ਕੇ ਜਾਵੇ।
ਕਿੰਨੀ ਕੁ ਦੇਰ ਤੋਂ ਤੁਸੀਂ ਰਹਿ ਰਹੇ ਹੋ ਇੰਗਲੈਂਡ 'ਚ, ਖਾਸ ਕਰਕੇ ਵੁਲਵਰਹੈਂਪਟਨ ਵਿਖੇ?
ਮੈਂ 2002 ਚ ਆਇਆ ਸੀ। ਮੈਂ ਪਹਿਲਾਂ ਇੰਡੀਆ ਦੇ ਟੀਚਰ ਸੀ। ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸਣੀ ਚਾਹੁੰਦਾ, ਦਿਲਜੀਤ ਦੁਸਾਂਝ, ਉਹ ਵੀ ਮੇਰਾ ਸਟੂਡੈਂਟ ਰਿਹਾ।
ਅੱਛਾ।
ਹਾਂਜੀ, ਹਾਂਜੀ। ਤੇ ਉਹ ਮੇਰੇ ਕੋਲ ਪੜ੍ਹਦਾ ਹੁੰਦਾ ਸੀ ਹਰਕ੍ਰਿਸ਼ਨ ਪਬਲਿਕ ਸਕੂਲ। ਤੇ ਇੱਥੇ ਆਏ ਆ 2002 ਦੇ ਵਿੱਚ। ਫਿਰ ਉਸ ਤੋਂ ਬਾਅਦ ਆਪਾਂ ਕ੍ਰਿਕਟ ਟੂਰਨਾਮੈਂਟ ਕਰਾਏ ਆ। ਮੁੱਢਲੀ ਲਾਈਫ ਜਿਹੜੀ ਆ ਆਪਣੀ ਸੰਘਰਸ਼ ਦੇ ਵਿੱਚ ਲੰਘਦੀ ਆ, ਪਰ ਹੁਣ ਆਪਾਂ ਸੈਟਲ ਆ ਇੱਥੇ। ਮੇਰੇ ਕੋਲ ਆਪਣਾ ਪ੍ਰਾਪਰਟੀ ਦਾ ਬਿਜ਼ਨਸ ਆ, ਸਾਈਡਾਂ ਦਾ ਮੈਂ ਮੈਨੇਜਰ ਆ ਸ਼ੈਲਦੀਆਂ ਦਾ।
ਜੀ।
ਤੇ ਹੁਣ ਆਪਾਂ ਗ੍ਰੀਨ ਪਾਰਟੀ ਦੇ ਵਿੱਚ ਨੋਮੀਨੇਟਿੰਗ ਆਫੀਸਰ ਆ। ਤੇ ਆਪਣੇ ਨਾਲ ਜਿੱਦਾਂ ਭਾਈ ਹੋਣੀ, ਮੋਹਨ ਹੋਣੀ, ਮੰਨਾ, ਇਹ ਸਾਰੇ ਜੁੜੇ ਹੋਏ ਆ। ਤੇ ਅਸੀਂ ਇਸ ਵਾਰ ਜਿਹੜਾ ਇਲੈਕਸ਼ਨ ਵੀ ਆ, ਬਾਈ ਇਲੈਕਸ਼ਨ ਹੋਇਆ ਜੀ, ਇਹ ਬਹੁਤ ਹੀ ਵਧੀਆ ਲੜਿਆ।
ਜੀ।
ਲੇਬਰ ਪਾਰਟੀ 35 ਸਾਲ ਤੋਂ ਜਿੱਤ ਰਹੀ ਸੀ ਏਦਾਂ, ਉਹ ਆਪਣੇ ਕਰਕੇ ਏਦਾਂ, ਕਿਉਂਕਿ ਕੈਂਡੀਡੇਟ ਇੱਕ ਇੰਡੀਅਨ ਆ ਗਿਆ, ਉਹ ਹਾਰ ਗਏ। ਇੱਥੇ ਆਪਣਾ ਜਿਹੜਾ ਨਿਊਜ਼ਪੇਪਰ ਸੀ, ਉਹਨੇ ਵੀ ਮੇਰਾ ਬਹੁਤ ਵਧੀਆ ਗਾਰਡੀਅਨ ਨੇ ਆਰਟੀਕਲ ਲਾਇਆ ਸੀਗਾ। ਬਾਕੀ ਮਿਹਨਤ ਇਹ ਹੁੰਦੀ ਆ ਵੀ ਸਾਰਿਆਂ ਨਾਲ ਰਲ ਮਿਲ ਕੇ ਹੁੰਦਾ, ਇਕੱਲਾ ਬੰਦਾ ਇਕੱਲਾ ਹੀ ਹੁੰਦਾ ਆ। ਆਹ ਕਬੱਡੀ ਦਾ ਟੂਰਨਾਮੈਂਟ ਵੀ ਹੋ ਰਿਹਾ, ਸਾਰਿਆਂ ਦੇ ਸਹਿਯੋਗ ਨਾਲ ਹੋ ਰਿਹਾ। ਏਦਾਂ ਤੁਹਾਡਾ ਵੀ ਆਉਣ ਤੇ ਬਹੁਤ ਬਹੁਤ ਧੰਨਵਾਦ ਤੇ ਤੁਸੀਂ ਵੀ ਕਵਰ ਕਰ ਰਹੇ ਹੋ, ਬਹੁਤ ਵਧੀਆ ਲੱਗਿਆ।
ਦੇਖੋ, ਇਹ ਜਿਹੜਾ ਆਪਣਾ ਚੈਨਲ ਹੈਗਾ Punj Darya, ਜ਼ਿਆਦਾਤਰ ਪੰਜਾਬੀਆਂ 'ਚ ਬਹੁਤ ਹਰਮਨ ਪਿਆਰਾ ਇਹ ਪੇਪਰ ਵੀ ਆ ਤੇ ਇਹ ਚੈਨਲ ਵੀ ਹੈਗਾ।
ਹਾਂਜੀ।
ਤੁਹਾਡੀ ਗੱਲਬਾਤ ਪੰਜਾਬੀਆਂ ਤੱਕ ਪੁੱਜਣੀ ਆ। ਤੁਸੀਂ ਇਹ ਦੱਸੋ ਵੀ ਗ੍ਰੀਨ ਪਾਰਟੀ ਦਾ ਪੰਜਾਬੀਆਂ ਪ੍ਰਤੀ ਕੀ ਵਤੀਰਾ ਹੈਗਾ, ਕੀ ਦੇਣ ਜਾ ਰਹੀ ਹੈ ਉਹ ਪੰਜਾਬੀਆਂ ਨੂੰ, ਪੰਜਾਬੀਆਂ ਦੇ ਹੱਕ 'ਚ, ਹਿੱਤ 'ਚ ਕਿਵੇਂ ਉਹ ਵਿਚਰੇਗੀ?
ਦੇਖੋ ਜੀ, ਜਿੱਥੇ ਪੰਜਾਬੀ ਖੜ ਗਿਆ, ਕਹਿੰਦੇ ਹੁੰਦੇ ਆ, ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, 1.25 ਲੱਖ ਤੇ ਏਕ ਲੜਾਊਂ, ਹੈਨਾ? ਤੇ ਜੇ ਇੱਕ ਬੰਦਾ ਖੜ ਗਿਆ, ਜੇ ਆਪਣੇ 10 ਬੰਦੇ ਨੇ, ਉਹ ਕੰਮ ਆ, ਜਿਹੜਾ ਆਪਣਾ ਬੰਦਾ ਹੈ ਉਹ ਮੂਹਰੇ ਹੋ ਕੇ ਕੰਮ ਕਰ ਸਕਦਾ। ਆਪਾਂ ਨੂੰ ਕਈ ਬੰਦੇ ਤੋਂ ਕੰਮ ਕਰਨੇ ਬਹੁਤ ਔਖੇ ਹੋ ਜਾਂਦੇ ਆ। ਆਪਾਂ ਕਿਸੇ ਨੂੰ ਕਹਿੰਦੇ ਆ, ਆਪਣੀ ਵਾਕਫੀਅਤ ਨਹੀਂ ਹੁੰਦੀ। ਅਸੀਂ ਲੋਕਲ ਕਮਿਊਨਿਟੀ ਦੇ ਵਿੱਚ, ਮੈਂ ਹੁਣ ਇੱਕ ਕਮਿਊਨਿਟੀ ਮਾਈਂਡਡ ਬੰਦਾ ਆ।
ਜੀ।
ਜਿਹੜਾ ਬੰਦਾ ਕਮਿਊਨਿਟੀ ਮਾਈਂਡਡ ਆ, ਉਹ ਕਮਿਊਨਿਟੀ ਦੇ ਨਾਲ ਹਮੇਸ਼ਾ ਰਲ ਕੇ ਚੱਲੂਗਾ। ਜੇ ਸਾਡੀ ਪਾਰਟੀ ਗਾਹਾਂ ਸਾਡੀਆਂ ਸੀਟਾਂ ਵੱਧ ਆਉਂਦੀਆਂ, ਸਾਡੀ ਪਾਰਟੀ ਚੱਲਦੀ ਹੈ, ਕਿਤੇ ਵੀ ਆਪਣੇ ਪੰਜਾਬੀ ਨੂੰ ਕੋਈ ਵੀ ਕੰਮ ਹੋਵੇ, ਆਪਾਂ ਅੱਗੇ ਹੋ ਕੇ ਪਹਿਲਾਂ ਸਭ ਤੋਂ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ।
ਅੱਜ ਦੀ ਡੇਟ 'ਚ ਕਿੰਨੇ ਕੁ ਕਾਉਂਸਲਰ ਹੈਗੇ ਇੰਗਲੈਂਡ 'ਚ ਤੇ ਕਿੰਨੇ ਕੁ ਐਮਪੀ ਹੈਗੇ ਆ ਤੇ ਕੀ ਫਿਊਚਰ ਨਜ਼ਰ ਆਉਂਦਾ ਤੁਹਾਡਾ ਗ੍ਰੀਨ ਪਾਰਟੀ ਦਾ?
ਆਪਣੇ ਕੋਲ 857 ਕਾਉਂਸਲਰ ਆ ਤੇ ਇਸ ਟਾਈਮ 4 ਐਮਪੀ ਨੇ ਗ੍ਰੀਨ ਪਾਰਟੀ ਦੇ। ਤੇ ਤੁਹਾਨੂੰ ਪਤਾ ਹਲੇ ਜਿਹੜੀ ਬੋਲਹਾਊਂਟਰ ਆ, ਇੱਥੇ ਤਾਂ ਆਪਾਂ ਹਲੇ ਸਟਾਰਟਿੰਗ ਕੀਤੀ ਆ, ਪਰ ਫਿਰ ਵੀ ਬਾਈ ਇਲੈਕਸ਼ਨ ਦੇ ਵਿੱਚ ਮੈਂ ਸਭ ਤੋਂ ਵਧੀਆ ਐਜ਼ ਅ ਕੈਂਡੀਡੇਟ ਰਿਹਾ, ਐਜ਼ ਅ ਸੈਕਟਰੀ ਰਿਹਾ ਆ। ਤੇ ਜਿਹੜਾ ਆਉਣ ਵਾਲਾ ਸਮਾਂ ਆ, ਹੁਣ ਜਿੱਦਾਂ ਆਪਣਾ ਸਾਰਿਆਂ ਨੇ ਮਿਲ ਕੇ ਆ, ਤੁਸੀਂ ਦੇਖਿਆ ਕਿੱਡਾ ਵੱਡਾ ਮੇਲਾ ਆ, ਜਿਹੜਾ ਸਾਨੂੰ ਲੱਗ ਰਿਹਾ ਰੁਝਾਨ ਵੀ ਬਹੁਤ ਹੀ ਵਧੀਆ ਹੋਣਾ ਆ। ਤੁਹਾਨੂੰ ਪਤਾ ਵੀ ਇਸ ਵਕਤ ਪਾਰਟੀਆਂ ਹਮੇਸ਼ਾ ਬਦਲਦੀਆਂ ਰਹਿੰਦੀਆਂ, ਆਉਂਦੀਆਂ ਜਾਂਦੀਆਂ ਰਹਿੰਦੀਆਂ, ਕਿਸੇ ਦਾ ਵੀ ਕੋਈ ਸਟਿਲ ਨਹੀਂ ਹੁੰਦਾ ਕਿ ਨਾ ਬੰਦੇ ਨੇ ਆਪਾਂ ਆਪਣੀ ਜਿਹੜੀ ਜ਼ਿੰਦਗੀ ਆ ਉਹ ਵੀ ਚਲੀ ਜਾਣੀ ਆ, ਪਰ ਆਪਾਂ ਇਹ ਆ ਵੀ ਜੇ ਆਪਣਾ ਕੁਛ ਨਾ ਕੁਛ ਕਮਿਊਨਿਟੀ ਦੇ ਨਾਲ ਲਾ ਜਾਂਗੇ, ਬਹੁਤ ਵਧੀਆ। ਹੁਣ ਜਿੱਦਾਂ ਸ਼ੀਰਾ ਭਾਜੀ ਆ, ਬਹੁਤ ਵਧੀਆ ਕਮਿਊਨਿਟੀ ਦਾ ਕੰਮ ਕਰਦੇ ਆ, ਮੰਨਾ ਮੋਹਨ ਭਾਜੀ। ਹੁਣ ਮੈਂ ਇਲੈਕਸ਼ਨ ਲੜਿਆ ਸੀ, ਮੈਂ ਤੁਹਾਨੂੰ ਦੱਸਦਾ, ਮੈਂ ਇਲੈਕਸ਼ਨ ਲੜਨ ਨੂੰ ਤਿਆਰ ਨਹੀਂ ਸੀ ਕਿਉਂਕਿ ਮੈਂ ਬੈਕਗ੍ਰਾਉਂਡ ਤੋਂ ਪਹਿਲਾਂ ਟੀਚਰ ਸੀ, ਕੋਈ ਇੱਧਰ ਪੋਲੀਟੀਕਲ ਹੈ ਨਹੀਂ। ਮੈਨੂੰ ਪਾਰਟੀ ਨੇ ਲੈ ਕੇ ਆਏ, ਮੈਂ ਕ੍ਰਿਕਟ ਦੇ ਟੂਰਨਾਮੈਂਟ ਕਰਾਉਂਦਾ ਕਰਕੇ ਕਹਿੰਦੇ ਵੀ ਤੁਸੀਂ ਇਲੈਕਸ਼ਨ ਲੜੋ। ਮੈਂ ਪਹਿਲਾਂ ਫੋਨ ਮੋਹਨ ਭਾਜੀ ਨੂੰ ਕੀਤਾ, ਮੈਂ ਕਿਹਾ ਭਾਜੀ ਵੀ ਇੱਦਾਂ ਆਪਾਂ ਨੂੰ ਬਿਲਸਟਨ ਤੋਂ ਇਲੈਕਸ਼ਨ ਲੜਾ ਰਹੇ ਆ, ਵੀ ਮੇਰਾ ਤਾਂ ਏਰੀਆ ਵੀ ਹੈ ਨਹੀਂਗਾ। ਇਹ ਕਹਿੰਦੇ ਕੋਈ ਗੱਲ ਨਹੀਂ, ਤੂੰ ਲੜ ਕਹਿੰਦੇ ਲੜੇਗਾ ਤਾਂ ਹੀ ਆ, ਕਹਿੰਦੇ ਆਪਾਂ ਨੂੰ ਬੰਦੇ ਜਾਣਦੇ ਆ।
ਜੀ।
ਹੌਲੀ ਹੌਲੀ ਕਰਦੇ ਕਰਦੇ ਦੇਖ ਲਓ, 35 ਸਾਲ ਤੋਂ ਲੇਬਰ ਪਾਰਟੀ ਉੱਥੇ ਜਿੱਤ ਰਹੀ, ਆਪਣੇ ਕਰਕੇ ਲੇਬਰ ਪਾਰਟੀ ਨੂੰ ਇਹਦਾ ਬ੍ਰੇਕ ਲੱਗ ਗਿਆ 35 ਸਾਲ ਦਾ ਇਹਦਾ।
ਜੀ, ਜੀ।
ਇਹ ਆ ਵੀ ਜੇ ਹੁਣ ਆਪਾਂ ਰਲ ਮਿਲ ਕੇ ਸਾਰਿਆਂ ਨਾਲ ਚੱਲੀਏ, ਕੁਝ ਵੀ ਆਪਾਂ ਕਰ ਸਕਦੇ ਆ ਤੇ ਇੱਕ ਸਟਾਰਟਿੰਗ ਹੁੰਦੀ ਆ, ਬੇਸ ਆਪਣਾ ਬਣ ਗਿਆ ਤਾਂ ਅੱਗੇ ਬਿਲਡਿੰਗ ਵੀ ਆਪੇ ਖੜੀ ਕਰ ਸਕਦੇ।
ਬਿਲਕੁਲ, ਬਿਲਕੁਲ। ਚਲੋ, ਅਸੀਂ ਜਾਣਨਾ ਚਾਹਾਂਗੇ ਤੁਹਾਡੀ ਗ੍ਰੀਨ ਪਾਰਟੀ ਦੀ ਸਪੋਰਟਸ ਪਾਲਿਸੀ ਕੀ ਹੈਗੀ ਆ ਆਉਣ ਵਾਲੇ ਸਮੇਂ 'ਚ, ਜਾਂ ਅੱਜ ਤੱਕ ਕੀ ਵਾਰਤਾਲਾਪ ਤੁਹਾਡਾ ਹੋਇਆ ਪਾਰਟੀ ਦੇ ਹੈਡਸ ਨਾਲ?
ਸਪੋਰਟਸ ਦੀ ਸਭ ਤੋਂ ਵਧੀਆ ਅਸੀਂ ਜਿੱਦਾਂ ਕਮਿਊਨਿਟੀ ਮਾਈਂਡਡ ਤੁਹਾਨੂੰ ਦੱਸਿਆ, ਹੁਣ ਸਾਡੇ ਕੋਲ ਪੈਨ ਕ੍ਰਿਕਟ ਕਲੱਬ ਆਇਆ, ਉੱਥੇ ਗਰਾਊਂਡ ਦਾ ਮਸਲਾ ਸੀ। ਹੁਣ ਇੰਗਲੈਂਡ ਕ੍ਰਿਕਟ ਬੋਰਡ ਦੇ ਨਾਲ ਸਾਡੀ 2 ਵੀਕਾਂ ਪਹਿਲਾਂ ਮੀਟਿੰਗ ਹੋਈ ਆ। ਇੰਗਲੈਂਡ ਕ੍ਰਿਕਟ ਬੋਰਡ ਦੇ ਨਾਲ ਜਿਹੜੀ ਮੀਟਿੰਗ ਆ ਬਹੁਤ ਹੀ ਵਧੀਆ ਹੋਈ ਆ। ਉਹ ਸਾਨੂੰ 5 ਲੱਖ ਤੱਕ ਫੰਡਿੰਗ ਦੇਣ ਨੂੰ ਤਿਆਰ ਨੇ। ਤੇ ਹੁਣ ਉਹ ਕਾਉਂਸਲਰ ਤੇ ਐਨਵਾਇਰਮੈਂਟ ਏਜੰਸੀ ਦੇ ਨਾਲ ਨੈਕਸਟ ਵੀਕ ਸਾਡੀ ਫੇਰ ਮੀਟਿੰਗ ਹੋਣੀ ਆ। ਹੋਪਫੁਲੀ ਉਹ ਗਰਾਊਂਡ ਵੀ ਰੈਡੀ ਹੋ ਜਾਊਗਾ। ਬੋਲਹਾਊਂਡ ਦਾ ਬਾਉਂਡ ਰੋਡ ਤੇ ਸਭ ਤੋਂ ਵਧੀਆ ਗਰਾਊਂਡ ਉਹ ਆ ਇਹਦਾ, ਜਿਹੜਾ 5 ਸਾਲ ਤੋਂ ਬੰਦ ਆ। ਗ੍ਰੀਨ ਪਾਰਟੀ ਕਰਕੇ ਗ੍ਰੀਨ ਐਨਵਾਇਰਮੈਂਟ, ਗ੍ਰੀਨ ਕਮਿਊਨਿਟੀ ਆ, ਤੇ ਤੁਸੀਂ ਹਿਸਾਬ ਲਾ ਲਓ ਵੀ ਜਿਹੜਾ ਗਰਾਊਂਡ ਆ ਉਹ ਵੀ ਗ੍ਰੀਨ ਹੁੰਦੀਆਂ ਨੇ ਤੇ ਉਹ ਸਟਾਰਟ ਹੋ ਜਾਣੀ ਆ। ਇਹੀ ਬਹੁਤ ਵੱਡੀ ਗੱਲ ਹੋ ਜਾਣੀ ਆ। ਤਾਂ ਸਾਡੇ ਲਈ ਅਸੀਂ ECB ਦੇ ਨਾਲ ਮੀਟਿੰਗ ਕਰਕੇ ਬਹੁਤ ਹੀ ਖੁਸ਼ ਹੋਏ ਆ। ਉਹਨਾਂ ਇੰਗਲੈਂਡ ਕ੍ਰਿਕਟ ਬੋਰਡ ਵੀ ਸਾਨੂੰ ਹੁਣ ਸਪੋਰਟ ਕਰ ਰਿਹਾ ਜੀ।
ਸ਼ਾਬਾਸ਼। ਤੇ ਫਿਰ ਦਰਸ਼ਕੋ, ਇਹ ਸਨ ਕੁਝ ਗੱਲਾਂ ਗ੍ਰੀਨ ਪਾਰਟੀ ਦੇ ਬਿਰਾਦ ਦੇ ਉਹਨਾਂ ਦੇ ਲੀਡਰ ਗਰੇਵਾਲ ਸਾਹਿਬ ਨੇ ਜੋ ਕੁਝ ਦੱਸਿਆ ਤੁਹਾਨੂੰ। ਇਸ ਵਿਸ਼ੇ ਤੇ ਤੁਹਾਡੇ ਨਾਲ ਗੱਲਬਾਤ ਫਿਰ ਸਾਂਝੀ ਹੁੰਦੀ ਰਹੇਗੀ। ਤਦ ਤੱਕ ਲਈ ਇੰਤਜ਼ਾਰ ਕਰਨਾ। ਮੈਂ ਤੁਹਾਡਾ ਦਾਸ ਅਜਾਇਬ ਸਿੰਘ ਗਰਚਾ ਤੁਹਾਡੇ ਲਈ ਹਰ ਦਮ ਸੇਵਾ, ਤੁਹਾਡੇ ਲਈ ਸੇਵਾ ਕਰਨ ਲਈ ਤਿਆਰ ਹਾਂ। ਧੰਨਵਾਦ ਜੀ।